ਸਾਰੀਆਂ ਦੇਖੋ, ਬੇਨਤੀ ਹੈ ਵੀ ਇੱਕ ਗੱਲ ਕਲੀਅਰ ਹੈ, ਬਾਈ ਜੀ ਨੇ ਕਰਤੀ ਕਿ ਵੀ ਉਹਦੇ ਨਾਲ ਭਾਰਤੀ ਜਨਤਾ ਪਾਰਟੀ 'ਚ ਜਾਣਾ ਨਹੀਂ, ਕਿਉਂਕਿ ਕਿਸਾਨਾਂ ਨਾਲ ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ। ਬਾਕੀ ਰਹਿ ਗਈਆਂ ਦੋ ਪਾਰਟੀਆਂ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ। ਤਾਂ ਫਿਰ ਜੇ ਸਹਿਮਤ ਆਪਾਂ ਸਾਰੇ ਤੇ ਇੱਕ ਜੈਕਾਰਾ ਲਾ ਕੇ ਆਪਾਂ ਸਰਕਾਰ ਵੱਲ ਨੂੰ ਜਾਣ ਦਾ ਰਾਹ ਪੱਟ ਲਈਏ। ਬੋਲੇ ਸੋ ਨਿਹਾਲ।
ਹੈਲੋ।
ਤਾਂ ਆਪਾਂ ਬਾਈ ਜੀ ਹਲਕੇ ਦਾ ਭਲਾ ਚਾਹੁਣ ਵਾਸਤੇ ਕੀ ਕਰ ਸਕਦੇ ਆ, ਆਪਾਂ ਇਹ ਬਾਈ ਜੀ ਤੇ ਛੱਡ ਦਿੰਦੇ ਆ। ਇੱਕ ਵਾਰੀ ਫੇਰ ਜੈਕਾਰਾ ਲਾ ਕੇ ਆਪਾਂ ਆਪਦੀ ਸਹਿਮਤੀ ਦੇ ਦਿੰਦੇ ਆ। ਬੋਲੇ ਸੋ ਨਿਹਾਲ। ਬਾਈ ਜੀ, ਜੋ ਤੁਸੀਂ ਫੈਸਲਾ ਹੁਣ ਕਰੋਗੇ ਉਹ ਸਾਰੀ ਸੰਗਤ ਨੂੰ ਮਨਜ਼ੂਰ ਹੈ। ਧੰਨਵਾਦ।
ਹਾਂਜੀ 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 ਹਾਂਜੀ। ਨਹੀਂ ਬਾਈ ਜੀ, ਦੇਖੋ ਦੇਖੋ ਮੇਰੀ ਮੇਰੀ ਬੇਨਤੀ ਸੁਣੋ। ਦੇਖੋ, ਮੇਰੀ ਇੱਛਾ ਇਹ ਆ, ਆਪਣੀ ਪਹਿਲਾਂ ਆਪਸ ਵਿੱਚ ਰਾਏ ਹੋਣੀ ਚਾਹੀਦੀ ਹੈ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਜੋ ਵੀ ਆਪਾਂ ਜਿੱਥੇ ਵੀ ਚੱਲਣਾ। ਦੇਖੋ, ਤੁਸੀਂ ਸਾਰਿਆਂ ਨੇ ਇਹ ਹੁਕਮ ਲਾਇਆ ਵੀ ਆਪਾਂ ਸਰਕਾਰ ਬੰਨੀ ਚੱਲਣਾ, ਗੱਲ ਮੁੱਕਦੀ ਆ। ਆਪਾਂ ਪਹਿਲਾਂ ਗੱਲ ਖੋਲਾਂਗੇ ਸਾਰਿਆਂ ਦੇ ਸਾਹਮਣੇ। ਕੋਈ ਵੀ ਤੁਹਾਡੇ ਚੋਂ ਜਦੋਂ ਵੀ ਆਪਣਾ ਪ੍ਰੋਗਰਾਮ ਬਣਿਆ, ਕੋਈ ਵੀ ਤੁਹਾਡੇ ਚੋਂ ਰਹਿ ਨਾ ਜਾਵੇ ਜਦੋਂ ਕੋਈ ਇੱਥੇ ਆਊਗਾ। ਨੰਬਰ ਇੱਕ। ਨੰਬਰ ਦੋ, ਹੁਣ ਮੇਰੀ ਵੀ ਗੱਲ ਸੁਣ ਲਓ। ਆਪਾਂ ਸਾਰੇ ਦੇਖੋ, ਮੈਂ ਆਪਦੇ ਵਾਸਤੇ ਕੁਝ ਮੰਗ ਲਾਂ, ਮੈਨੂੰ ਇਹ ਇਹ ਧਰਤੀ ਵੇਰ ਨਾ ਦੇਵੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਸਾਹਮਣੇ ਇਸ ਕਚਹਿਰੀ ਦੇ ਵਿੱਚ, ਇਸ ਸਟੇਜ ਤੇ ਖੜ ਕੇ ਜੋ ਮੰਗੂਗਾ ਮੈਂ ਤੁਹਾਡੇ ਵਾਸਤੇ ਮੰਗੂਗਾ, ਆਪਦੇ ਵਾਸਤੇ ਕੁਝ ਨਹੀਂ ਮੰਗੂਗਾ।
ਸਾਰਾ ਕੁਝ ਤੁਹਾਡੇ ਵਾਸਤੇ ਮੰਗੂੰਗਾ। ਅਗਰ ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫਿਰ ਆਪਾਂ ਸਮਰਥਨ ਦੇਵਾਂਗੇ। ਜੇ ਮੰਨ ਗਏ ਸਾਰੀਆਂ ਗੱਲਾਂ ਵੀ ਹਾਂ ਕਾਕਾ ਤੂੰ ਜੋ ਕਹੇਗਾ ਅਸੀਂ ਉਹੀ ਉਹੀ ਕੁਝ ਕਰਾ ਕੇ ਦੇਵਾਂਗੇ। ਹਾਂਜੀ, ਆਪਾਂ ਗੱਲ ਕਰਾਂਗੇ, ਗੱਲ ਕਰਕੇ ਇੱਥੇ ਬੁਲਾਵਾਂਗੇ, ਇੱਥੇ ਬੁਲਾ ਕੇ ਤੁਹਾਡੇ ਨਾਲ ਗੱਲ ਕਰਾਂਗੇ। ਅੱਛਾ, ਮਤਲਬ ਤੁਸੀਂ ਪਹਿਲਾਂ ਹੀ ਮਿਲੇ ਆਏ ਲੱਗਦੇ ਹੋ। ਚਲੋ ਜੀ, ਤੁਹਾਡੇ ਅਸ਼ੀਰਵਾਦ ਨਾਲ ਜੋ ਵੀ ਆਪਾਂ ਕੰਮ ਕਰਾਉਣੇ ਆ, ਜੋ ਕਰਦੇ ਆ ਅਸੀਂ, ਇੱਕ ਤਕਰੀਬਨ ਸਾਨੂੰ ਸਾਰਾ ਹੀ ਪਤਾ ਜੀ। ਸਭ ਤੋਂ ਵੱਡੀ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਜੀ ਅੱਜ।
ਬਾਈ ਜੀ, ਅਸੀਂ ਤਾਂ ਤੁਹਾਡੇ ਨਾਲ ਆ ਜੀ।
ਨਹੀਂ ਗੁਲਾਬ ਜੀ, ਇਹ ਮੈਨੂੰ ਮਾਣ ਆ ਮੇਰੇ ਛੋਟੇ ਭਰਾ।
ਨਹੀਂ ਨਹੀਂ, ਅਸੀਂ ਤਾਂ ਸਾਡੇ ਨੂੰ ਸਾਨੂੰ ਕੋਈ ਸਰਕਾਰ ਦਾ ਨਹੀਂ, ਤੁਸੀਂ ਯਾਦ ਉੱਠੋ ਕੁਛ, ਅਸੀਂ ਤੁਹਾਡੇ ਨਾਲ ਆ। ਤੁਹਾਨੂੰ ਸਾਡਾ ਇੱਕ ਆ ਬਸ, ਤੁਸੀਂ ਐਮਐਲਏ ਬਣੋ ਜੀ।
ਬਹੁਤ ਧੰਨਵਾਦ। ਇੱਕ ਇੱਕ ਮਿੰਟ, ਮੇਰੀ ਮੈਨੂੰ ਵੀ ਕੋਈ ਲਾਲਚ ਨਹੀਂ, ਮੈਂ ਵੀ ਤੁਹਾਡੇ ਵਰਗਾ ਭਰਾ।
ਸਾਡਾ ਇੰਨਾ ਕਾ, ਸਾਨੂੰ ਕੋਈ ਸਰਕਾਰਾਂ ਦਾ ਲਾਲਚ ਨਹੀਂ। ਹਾਂ, ਜੇ ਕੋਈ ਕਹੇ ਨਾ ਵੀ ਸਰਕਾਰ ਦੇ ਕੰਮ ਨਾਲ, ਅਸੀਂ ਤੁਹਾਡੇ ਨਾਲ ਖੜੇ ਆ ਜੀ। ਪਾਰਟੀ ਛੱਡ ਜਾਂਦੀ ਆ ਜਦੋਂ ਜੋ ਐਮਐਲਏ ਬਣ ਕੇ ਕੋਈ ਕੰਮ ਲੈ ਕੇ ਵੀ ਨਹੀਂ ਆਉਂਦਾ ਤੁਹਾਡੇ ਕੋਲ।
ਮੈਨੂੰ ਪਤਾ ਤੁਸੀਂ ਅੱਗੇ ਕਿਹੜਾ ਕਦੇ ਆਏ ਹੋ।
ਕੋਈ ਸਰਕਾਰ ਦਾ ਲਾਲਚ ਨਹੀਂ।
ਚਲੋ ਇੱਕ ਮਿੰਟ ਰੁਕੋ।
ਬਾਈ ਤੇਈ ਸਾਲ ਦੀ ਯਾਰੀ ਆ, ਉਹਨੂੰ ਪਕਾਉਣੀ ਆ ਬਸ।
ਬਹੁਤ ਧੰਨਵਾਦ, ਬਹੁਤ ਧੰਨਵਾਦ ਗੁਲਾਬ ਜੀ, ਬਹੁਤ ਧੰਨਵਾਦ।
ਇਹ ਆਪਣੇ ਬੰਦੇ ਆ ਸਾਰੇ ਜੀ।
ਆ ਚੱਲੇ ਜੀ। ਵੇਖਿਓ ਕਿਤੇ, ਵੇਖਿਓ ਕਿਤੇ ਮੈਨੂੰ ਲੰਡਾ ਨਾ ਕਰ ਦਿਓ ਮਗਰੋਂ ਕਿਤੇ ਆਪ ਭੱਜ ਜਾਓ। ਅੱਛਾ, ਇੱਕ ਜਿਹੜੀ ਮੇਰੀ ਅਸਲ ਗੱਲ ਆ, ਮੇਰੀ ਇੱਕ ਜਿਹੜੀ ਮੇਰੀ ਦਿਲੀ ਖੁਆਇਸ਼ ਆ, ਤਕਰੀਬਨ ਸ਼ਹਿਰ ਵਾਲੇ ਸਾਰੇ ਆਏ ਹੋਏ ਆ ਇੱਥੇ ਤਕਰੀਬਨ, ਔਰ ਮੇਰੀ ਇਹ
ਬਾਈ ਜੀ, ਬਾਈ ਜੀ, ਬਾਈ ਇੱਕ ਮਿੰਟ। ਹੁਣ ਕਿ ਭੱਜਾਂਗੇ? ਉਦੋਂ ਨਹੀਂ ਭੱਜੇ ਜਦੋਂ ਕਹਿੰਦੇ ਆ ਜਾਓ ਚੌਂਕ ਹੈ।
ਨਹੀਂ ਭੱਜੇ ਤੁਸੀਂ, ਨਹੀਂ ਭੱਜੇ, ਨਹੀਂ ਭੱਜੇ।
ਨਹੀਂ ਭਾਈ ਦੇ ਜਮਾ ਦੋਨੇ ਹੱਥ ਖੜ ਕੇ ਨਾਲ ਹੈ।
ਮੇਰੀ ਇੱਕ ਗੱਲ ਆ, ਮੇਰੀ
ਸ਼ੀਸ਼ਾ ਟੁੱਟ ਜੂਗਾ।
ਮੇਰੀ ਇੱਕ ਖੁਆਇਸ਼ ਆ, ਜਿਸ ਕਰਕੇ ਮੈਂ ਅੱਜ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਸਾਰਿਆਂ ਨੂੰ ਦੱਸਦਾ। ਮੇਰੀ ਇੱਛਾ ਦਿਲੀ, ਸਭ ਤੋਂ ਵੱਡੀ ਇੱਛਾ ਇੱਛਾ ਇਹ ਆ ਕਿ ਆਪਣਾ ਸ਼ਹਿਰ ਸਾਰਾ ਅੱਜ ਨਰਕ ਬਣਿਆ ਪਿਆ। ਜੇ ਕੋਈ ਬਾਹਰੋਂ ਵੀ ਤੁਸੀਂ ਆਉਣੇ ਹੋ, ਆਪਾਂ ਆਉਣੇ ਆ ਨਾ, ਜਿਹੋ ਜਿਹਾ ਨਰਕ ਚ ਵੜ ਗਏ ਤੇ ਜਿਹੋ ਜਿਹਾ ਆਪਾਂ ਸ਼ਹਿਰ ਚ ਵੜ ਗਏ। ਮੇਰੀ ਸਭ ਤੋਂ ਵੱਡੀ ਪਹਿਲ ਕਦਮੀ ਇਹ ਹੋਊਗੀ ਵੀ ਅਗਰ ਤੁਸੀਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਨੂੰ ਜਿੰਨਾ ਮਰਜ਼ੀ ਪੈਸਾ ਲੱਗਦੇ, ਅਗਰ ਉਹਦੇ ਪੈਕੇਜ ਦੀ ਹਾਂ ਕਰਦੇ ਹੋ, ਫਿਰ ਡਿੰਪੀ ਤੁਹਾਡੇ ਵੱਲ ਆਊਗਾ।